ਪੰਡਿਤ ਗਣੇਸ਼ਾ ਸਿੰਘ ਨਿਰਮਲ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਠੀਕਾ ਕੀਤਾ। ਜਾਪ ਸਾਬ ਅਕਾਲ ਉਸਤਤ ਗਿਆਨ ਪ੍ਰਬੋਧ। ਰਾਮਾ ਉਤਾਰ, ਕ੍ਰਿਸ਼ਨਾ ਉਤਾਰ, ਸ਼ਾਇਦ ਤੁਹਾਨੂੰ ਪਤਾ ਹੋਵੇ 24 avatars ਦੀ ਕਥਾ ਦਸ਼ਮ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ। ਕਿਉਂ ਲਿਖੀ? ਸਾਹਿਬ ਕਹਿੰਦੇ ਦਸ਼ਮ ਕਥਾ ਭਾਗਵਤ ਕੀ ਬਾਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁਦ ਕੇ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਦਰ ਮੈਂ ਬਾਸ਼ਾ ਕੀਤਾ ਟਿੱਕਾ ਕੀਤਾ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹੁੰਦੇ ਸਨ ਸਤਗੁਰ ਕਹਿਣ ਲੱਗੇ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟਿੱਕਾ ਕਰ ਦੇਣਾ दशम कथा भागवत की पाखा करी बनाए विद्वान हैरान हो जांदे कुल टोटल उम्र भाई 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानगी है भाई मनीष सिंह ने एक सवाल भी कर देता सी दमदमा सा शायद आप नु पता होवे ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰਪੁਰ ਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਧੀਰਮਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਬੰਨੇ ਖਾਲੀ ਨੇ ਉਦਿਖ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਮੇ ਸਰੂਪ ਨੇ ਵੀ ਕੁਝ ਦਰਜ ਕਰਨਾ ਉਨਾ ਨੇ ਵੀ ਕੁਝ ਉਚਾਰਨ ਕਰਨਾ ਹੈ ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰਪੁਰ ਸਾਹਿਬ ਦਰਸ਼ਨ ਕੀਤੇ ਹੋਣ ਇਹ ਪੰਨੇ ਖਾਲੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇਹ ਕਰਤਾਰਪੁਰ ਵਾਲੀ ਬੀੜ ਧੀਰਮਲ ਕੋਲ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਬਈ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਓ ਹੋ ਗਏ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਜੋ ਹੈ ਬਿਹਾਰ ਭੇਜਨੇ ਨੇ ਦੱਖਣ ਦੇ ਚ ਭੇਜਨੇ ਨੇ ਲਿਆ ਜਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਸ ਦੇ ਉਤਾਰੇ ਕਰੀਏ ਤੋ ਧੀਰਮਲ ਚੋਂ ਕੇ ਖੁਦ ਗੱਦੀ ਲਾ ਕੇ ਬੈਠਦਾ ਸੀ ਨੇ ਆਖਿਆ ਜੇ ਦਸਵੇਂ ਗੁਰਨਾਣਿਕ ਹੋ ਤੁਸੀਂ ਵਾਕਈ ਦਸਵੇਂ અવਤਾਰ ਹੋ ਦਸਵੇਂ ਗੁਰਨਾਣਿਕ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰਨਾਣਿਕ ਨਹੀਂ ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਪੁੰਜ ਮੈਨੇ ਹੀ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੋਧ ਕਰਕੇ ਲੈ ਲੈ ਨਾ ਜਾਂ ਤੁਸੀਂ અવਤਾਰ ਹੋ ਤੇ ਖੁਦ ਉਚਾਰਨ ਕਰੋ ਯੋਧ ਕਰਨਾ धेर मल ਨਾਲ ਸਤਿਗੁਰ ਨੇ ਮੁਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿ ਕਾਗਜ਼ਾਂ ਦਾ ਬਹੁਤ ਵੱਡਾ ਥੱੱਬਾ ਗੋਂ ਰੱਖ ਕੇ ਲੰਬਾ ਚੌੜਾ ਇਤਿਹਾਸ ਵਿੱਚ ਮੈਂ ਮੁਖ्तसर ਉਚਾਰਨ ਕਰ ਰਹੇ ਹਾਂ ਭਾਈ ਮਨੀ ਸਿੰਘ ਨੂੰ ਕੀ ਲਿਖੋ ਇਹ ਤਿੰਨ ਮੈਂਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਵੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇਫਾ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰਨਾਣਿਕ ਨਾਲ ਮੇਲ ਨਹੀਂ ਖਾਂਦੇ ਸਤਿਗੁਰੂ ਕਹਿਣ ਲੱਗੇ ਕਿਉ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਡੀ ਚਿਤ੍ਰ ਹੈ ਭਗੋਤੀ ਦੀਵਾਰੇ ਬਥੇਰਾ ਕੁਛ ਹੈ ਕਿਆ ਥਾੜੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ ਕਿਆ ਥਾੜੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰੂ ਕਹਿ ਲਗੇ ਮਨੀ ਸਿੰਘ ਗੱਲ ਇਹ ਨਹੀਂ ਹੈ ਗੱਲ ਇਹ ਨਹੀਂ ਹੈ ਧੰਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਪ੍ਰਮਾਤਮਾ ਦੇ ਮੌਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਨਾ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ਇਲham ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਫੈਸਲਾ ਕਰੀ ਗਿਆਨ ਵੇਲਾ ਦਾ ਗੁਰਨਾਮੇ ਕਹਿੰਦੇ ਨਾ ਹਉ ਆਪੋ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ ਮੈਂ ਤੇ ਚੁੱਪ ਕਰ ਗਿਆ ਹਉ ਆਪੋਂ ਬੋਲ ਨਾ ਜਾਣਦਾ ਹਉ ਕਿਹਾ ਸਭ ਹੁਕਮ ਆਓ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ ਉਹ ਦਿਨ ਕੰਬਣੀ ਛਿੜੀ ਹੋਈ ਸੀ ਲੰਬਾ ਚੌੜਾ ਇਤਿਹਾਸ ਕਿਸੇ ਵਕਤ ਪਰ ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੇ ਬੋਲ ਤੁਹਾਡੇ ਨਹੀਂ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਖਦੀਜਾ ਉਹਨਾਂ ਦੀ ਪਤਨੀ ਇਹ ਬੋਲ ਫੜੇ ਨਹੀਂ ਨੇ ਇਸ ਤਰ੍ਹਾਂ ਦੇ ਬੋਲ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਖਦੀਜਾ ਤੂੰ ਠੀਕ ਸਮਝੀ ਇਹ ਬੋਲ ਮੇਰੇ ਨਹੀਂ ਮੈਂ ਤੇ ਚੁੱਪ ਕਰ ਗਿਆ ਬਿਲਕੁਲ ਚੁੱਪ ਕਰ ਗਿਆ ਪਤਾ ਨਹੀਂ ਕਿ ਖੁਦਾ ਬੋਲਦਾ ਹੈ ਜੋ ਤੂੰ ਮੈਂ ਸੋਚ ਕਰ ਰਹੀ ਹੈ ਮੈਂ ਵੀ ਉਹੀ ਮਹਿਸੂਸ ਕਰ ਰਹੀ ਹੈ ਇਹ ਬੋਲ ਮੇਰੇ ਨਹੀਂ ਨੇ ਇਸ ਵਾਸਤੇ ਸਾਰਾ ਅਹਲੇ ਇਸਲਾਮ ਕਹਿੰਦਾ ਹੈ ਕੁਰਾਨ ਨਾਗਲ ਹੋਈਏ ਉਚਾਰਨ ਨਹੀਂ ਹੋਈ ਇਸੇ ਤਰ੍ਹਾਂ ਬੋਧ ਭਿਕਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚੋਂ ਪਾਣੀ ਝੜਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੀ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਫੈਸਲਾ ਕਰੀ ਗਿਆਨ ਦੇ ਲਾ ਲੋ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸ ਮਾਣਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ અવਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰੱਥਾ ਨਹੀਂ ਆਉਂਦੀ ਉਹ અવਤਾਰ ਕੋਟੀ ਦੇ ਜਿਗਣੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਨੇ ਇਹ ਪਰਮਾਤਮਾ ਦਾ ਸਰੂਪ ਹੈ ਵਿਛੇ ਮਨੀ ਸਿੰਘ ਬੋਲ ਪਰ ਤੁਹਾਡੇ ਬੋਲ ਪਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦਮੋਹ ਆਣਾ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਜਵੀ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਕਿ ਇਤਿਹਾਸ ਮੈਂ ਗੁਰਗ੍ਰੰਥ ਸਾਹਿਬ ਵਿੱਚ ਨਹੀਂ ਲਿਖਣਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਨਹੀਂ ਹੈ ਤੁਸੀਂ ਗੁਰਨਾਣਿਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਣਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿਤਨੇ ਸੀ ਪਤਨੀ ਦਾ ਨਾਮ ਕੀ ਸੀ ਗੁਰਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕੱਲ ਤੁਸੀਂ ਪਰਮ ਮਨਾਣੇ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ। ਉਹਨਾਂ ਦੇ ਮਾਤਾ ਪਿਤਾ ਕੌਣ ਸਨ? ਸੰਤਾਨ ਕਿੰਨੇ ਸੀ? ਕਰਦੇ ਕੀ ਰਹੇ? ਆਇਓ ਕਿੰਨੇ ਸੀ? ਘਟਨਾ ਕੀ ਘਟਿਆ? ਸਤਿ ਕੁਝ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਹੈ? ਸਪਰ ਪੰਚ ਮੇ ਸਾਚੇ ਨਾਮ ਕੀ ਵਡਾਈ। ਮਤ ਕੋ ਧਰੋ ਗੁਮਾਨਾ। ਕੇਵਲ ਨਾਮ ਦੀ ਮਹਿਰ। ਨਾਮ ਦੀ ਮਹਿਰ। ਮਨੀ ਸਿੰਘ ਸਾਡੀ ਬਾਣੀ 'ਚ ਇਤਿਹਾਸ ਹੈ ਪਰ ਗਵਸੀ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ 'ਚ ਕਿਸ ਤਰ੍ਹਾਂ ਲਿਖਦੇ ਆ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ 'ਚ ਕਿਸ ਤਰ੍ਹਾਂ ਲਿਖਦੇ ਹਾਂ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ ਸ੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ ਕਵੀ ਨਰੋਤਮ ਨੇ ਲਿਖੀ ਬਹੁਤ ਸਾਰੇ ਵਿਦਵਾਨਾਂ ਨੇ ਲਿਖੀ ਵੇਦ ਵਿਆਸ ਨੇ ਲਿਖੀ ਰਾਮ ਦੀ ਕਥਾ ਬਾਲਮੀਕ ਨੇ ਲਿਖੀ ਤੁਲਸੀ ਨੇ ਲਿਖੀ ਅਨੇਕਾਂ ਹੋਰ ਵਿਦਵਾਨਾਂ ਨੇ ਲਿਖੀ ਮਹਾਰਾਜ ਤੁਹਾਡੀ ਵੀ ਕੋਈ ਕਥਾ ਲਿਖ ਦੇਗਾ ਕੀ ਚਿੰਤਾ ਤੁਸੀਂ ਆਪ ਕਿਉਂ ਕੀਤੀ ਆਪਣੇ ਕਥਾ ਆਪ ਕਿਉਂ ਲਿਖੇ ਪਤਾ ਹੈ ਹਮ ਧਨਗੁਰੂ ਉਹਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸਵ ਜਦ ਭਾਵਨਾ ਦੇ ਵੇਗ ਦੇ ਚ ਆਏ ਨੇ ਅਵਤਾਰੀ ਪਰ શ્રી ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਦੇ ਵਿਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰਨਾਣਿਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕਕੁੰਡ ਮੇ ਪਰ। ਤੋ ਫਿਰ ਤੁਸੀਂ ਕੌਣ ਮੋਕੋ ਦਾਸ ਤਵਨ ਕਾ ਜਾਣੋ। ਯਾ ਮੈਂ ਬੇਦ ਨਰੰਚ ਪਛਾਨੋ। ਮੈਂ ਹਉ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਵਾਸ। ਮੈਂ ਤੇ ਉਸ ਪ੍ਰਮਾਤਮਾ ਦਾ ਨਿਮਾਨਾ ਸੇਵਕਾ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ। ਜੋਨੇ ਜੀ ਪ੍ਰਭੂ ਮੋਂ ਸੋ ਕਹਾ ਸੋ ਕਹੋ ਜਗਮਾਏ ਜੋ ਕੁਝ ਪ੍ਰਭੂ ਨੂੰ ਕੇ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬੜਾ ਸੋਹਣਾ ਬੋਲ ਕਿ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਘਰ ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ ਘਰ ਸੁਣਾਣਾ ਹੈ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪੁਚਾਵੇ ਜਿਵੇਂ ਕੋਈ ਸੰਦੇਸ਼ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ ਪੈਗੰਬਰ ਜੋ ਨਿਜ ਪ੍ਰਭ ਮੋ ਸੋਕਹ ਸੋ ਕਹੋ ਜਗ ਮੈਂ ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਾਣਾ ਅਦਨਾ ਜਿਆ ਸੇਵਕਾਂ ਪ੍ਰਭੂ ਦਾ ਸੰਦੇਸ਼ਾ ਘਰ-ਘਰ ਪੁਚਾਣਾ जेड़ा मैनु परमात्मा करके आखेगा मैं लिखना लाजमी समझदा जो हमको परमेसर हैं यह अपनी कथा लिखे और ए भी लिखे कि लिखारिया ने कि अवतारा रब बना दिता ते रब तक पहुंचने नहीं दिता रस्ते च रोक के रख दिता इस वास्ते साफ कहने जो हमको परमेसर उच ते सब नरक कुंड में फरे मोको दास तमन का जानो याम में वेद न रंच पछानो मैं हूं परम पुरक को दासा देखन आयो जगत तमासा <coughs> साहिब केन धार्मिक जिंदगी मनुख दी दि उस दिन शुरू औंदी है किस दिन जिस दिन मनुख दे अंदर धार्मिक सवाल पैदा औंदे हैं अगर पैदा हों तो वो बंदा गुरुद्वारे आया है ते शारीरिक सवाल लेके आया है ते हॉस्पिटल दे च आया है गुरुकुल नहीं आया आर्थिक सवाल लेके आया है, तो बाजार आया है, गुरु कोल नहीं आया जो है लेके आया किसी समाजिक इकट्ठे च आया धार्मिक इकट्ठ नहीं आया धार्मिक इकट्ठे आया है गुरु कोल ते ओ ही आया है जिस दे अंदर धार्मिक सवाल पैदा हो गया है गुरु मन क्यों नहीं जुड़ता जी मन जोत स्वरूप है तो इतना कलेश क्यों है इतना दुख क्यों है ਜੇ ਮਨ ਅਨੰਦ ਸਰੂਪ ਹੈ ਪ੍ਰਕਾਸ਼ ਸਰੂਪ ਹੈ ਤਾਂ ਇਤਨਾ ਅੰਧੇਰਾ ਕਿਉਂ ਹੈ ਇਤਨਾ ਅੰਧਕਾਰ ਕਿਉਂ ਹੈ ਅਗਰ ਮਨ ਅਗਮ ਹੈ ਤੋ ਇਤਨਾ ਤੁਛ ਕਿਉਂ ਬਣਿਆ ਹੈ ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕਿਸ ਤਰ੍ਹਾਂ ਦਾ ਪੁਰਸ਼ ਮਿਲਦਾ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਆਉਂਦੇ ਨੇ ਸਵਾਲ ਆਰਥਿਕ ਆਉਂਦੇ ਨੇ ਸਵਾਲ ਸਰੀਰਕ ਆਉਂਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੀਰਕ ਤਲ ਤੇ ਮੈਂ ਵੀ ਰੋਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿੰਨਾ ਦੇ ਕੋ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਆਉਂਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਆਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤੇ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤੇ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ ਕੋਸੂਰਾ ਸੂਰਬੀਰ ਕੌਣ ਹੈ सुंदर कवन कहां योग को सार योग साधना दा फल के है सत्संग कर रहे हो ए दा के फल है कथा कीर्तन सुन रहे हो ए दा के फल है पूजा पाठ दान पुण्य सब कर रहे हो ए दा के फल है अगर कोई प्रश्न करे इस दा जवाब थडे कोल ना होवे तो एक गल स्पष्ट है ध्यान देना ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ ਕੋ ਦਤਾ ਗਿਆ ਨਹੀਂ ਕਵਨ ਕਹੋ ਵਿਚਾਰ ਅਵਿਚਾਸ ਇਸ ਨੂੰ ਬੜੇ ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇਔਰ ਬੜੇ ਅਰਦਾਸਮਈ ਡੰਗ ਨਾਲ ਹੇ ਗੁਰਦੇਵ ਇਹਨਾਂ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ ਦਸਮ ਗ੍ਰੰਥ ਦਾ ਟੀਕਾ ਕਰਦੇ ਆਇਆ ਉਹਨਾਂ ਨੇ ਕਲਮ ਬੰਦ ਕੀਤੇ ਨਹੀਂ ਪਹਿਲਾ ਟੀਕਾ ਉਹਨਾਂ ਲਈ ਸੀ ਅਜੇ ਤੋਂ 25-30 ਸਾਲ ਪਹਿਲੇ ਮੈਂ ਪੜਿਆ ਸੀ ਹੁਣ ਤੇ ਹੋਰ ਵੀ ਬੇਸ਼ਤਰ ਟੀਕੇ ਆ ਗਏ ਤੇ ਬੇਸ਼ਤਰ ਠੀਕਿਆਂ ਦੇ ਗਿਆਨੀ ਕਹਿੰਦੇ ਪੈਨੇ ਇਹ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸੰਨ ਰੁੜ ਗਏ ਨੇ ਸਰਸਾ ਦੀ ਪੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾ ਦੀ ਨਦੀ ਚ ਨਹੀਂ ਰੁੜੇ ਇਸ ਸਵਾਲਾਂ ਦੀ ਬਾਣੀ ਕੋ ਸੂਰਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ